ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Salh family vlogs ਤੇ। ਅਸੀਂ ਸਾਰੇ ਵਧੀਆ ਹਾਂ, ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਜੀ ਅੱਜ ਆਪਾਂ ਅੱਜ ਦੇ ਨਵੇਂ ਬਲੌਗ ਦੇ ਨਾਲ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਮੈਂ ਕਰਦੀ ਸੀ ਇੱਧਰ ਪੀਣਾ, ਸੌਰੀ, ਕਣਕ ਦਾ ਬੀਜ ਤਿਆਰ। ਅੱਜ ਆਪਾਂ ਬੀਜਾਂਗੇ ਸ਼ਾਮ ਨੂੰ ਕਣਕ। ਤੇ ਮੈਂ ਲੱਗੀ ਹੋਈ ਹਾਂ ਜੀ ਕਣਕ ਝਾਰਨ। ਇਹ ਦੇਖੋ ਜੀ, ਮੈਂ ਕਰਦੀ ਸੀ ਬੀਜ ਤਿਆਰ, ਉਧਰ ਆਪਾਂ ਨਖਾਰਤਾ ਤੇ ਰਹਿੰਦਾ ਥੋੜਾ ਜਿਹਾ, ਇਹ ਨਖੇਰ ਦਈਏ। ਪੀਜੋ ਤੇ ਗਿਆ ਨਹੀਂ ਅੱਜ ਸਕੂਲ, ਅੱਜ ਦਿਨ ਆ ਸੈਟਰਡੇ ਦਾ। ਤੇ ਉਹ ਉਧਰ ਲੱਗੇ ਹੋਏ ਨੇ, ਆਪਣਾ ਤਿਆਰ ਕਰਦੇ ਨੇ ਖੇਤ। ਜਦੋਂ ਤੱਕ ਮੈਂ ਵੀ ਨਖਾਰ ਦਿੰਨੀ ਆ। ਇਹ ਦੇਖੋ ਜੀ, ਇੱਧਰ ਆਪਾਂ ਅੱਜ ਬਿਜਾ ਰਹੇ ਹਾਂ ਕਣਕ। ਬੀ ਆਪਾਂ ਪਾਇਆ ਸਾਰਾ ਘਰ ਦਾ। ਬੀ ਸਵੇਰੇ ਹੋਏ ਝਾੜਤਾ ਸੀ ਮੈਂ। ਆਪਣੀ ਕਣਕ ਬਹੁਤ ਸੋਹਣੀ ਪਈ ਸੀ ਇਸ ਵਾਰ, ਕੁਛ ਨਹੀਂ ਸੀ ਪਾਇਆ ਹੋਇਆ, ਇਕੱਲੇ ਨਿੰਮ ਦੇ ਪੱਤੀ ਪਾਏ ਹੋਏ ਸੀ ਉਹਦੇ ਵਿੱਚ। ਕਣਕ ਬਿਜਾਈ ਆਪਾਂ ਸੁਪਰ ਸੀਡਰ ਤੋਂ। ਸੜਕ ਤੇ ਜਾ ਰਿਹਾ ਪੀਜੋ ਤੁਰਿਆ। ਇੱਧਰ ਹੋਈ ਹੈ ਜੀ ਸਾਡੀ ਮਾਰਨਿੰਗ। ਹੁਣ ਹੁਣ ਉੱਠਿਆ ਇਹ। ਟਾਈਮ ਹੋ ਗਏ ਨੌਂ ਵੱਜ ਗਏ ਨਹੀਂ, ਹੁਣ ਉੱਠ ਕੇ ਇਹ ਕੰਮ ਕਰੂਗਾ। ਅਜੇ ਵੀ ਨੀਂਦ ਆ ਰਹੀ ਆ। ਹੈਲੋ ਜੀ, ਤੇ ਹੁਣ ਟਾਈਮ ਹੋ ਗਿਆ ਦੁਪਹਿਰ ਦਾ। ਪੀਜੋ ਲਾ ਰਿਹਾ ਇੱਧਰ ਪਾਣੀ ਸਬਜ਼ੀਆਂ ਨੂੰ। ਤੇ ਇੱਧਰ ਬੱਸ ਚਲਾ ਰਿਹਾ ਪੋਚਾ।
ਦੁਪਹਿਰ ਤੋਂ ਪਹਿਲਾਂ ਤਾਂ ਚਾਰਜ ਹੀ ਨਹੀਂ ਹੁੰਦੇ, ਸ਼ਾਮ ਨੂੰ ਹੱਡ ਭਖਦਾ। ਸਵੇਰ ਦੀ ਕਹਿ ਰਹੀ ਹਾਂ ਮੈਂ ਵੀ ਨਾਲੇ ਪਾਣੀ ਲਾ ਦੇ, ਨਾਲੇ ਇੱਧਰੋਂ ਆ ਧੋ ਦੇ। ਬਸ ਸਵੇਰ ਦਾ ਤਾਂ ਕਦੇ ਉੱਥੇ ਬੈਠ ਗਿਆ, ਕਦੇ ਉੱਥੇ ਬੈਠ ਗਿਆ, ਹੁਣ ਲੱਗਿਆ ਸਾਗ। ਤੇ ਇੱਧਰ ਬਣਾਈ ਆ ਪੀਰ ਵਾਸਤੇ ਸਬਜ਼ੀ ਆਲੂਆਂ ਦੀ। ਕੱਲ੍ਹ ਨੂੰ ਬਣਾਵਾਂਗੇ, ਇਹਨੂੰ ਬਣਾ ਕੇ ਦੇਵਾਂਗੇ ਕੱਦੂ। ਉਹ ਪਏ ਨੇ ਇਹਦੇ ਵਾਸਤੇ ਲਿਆਂਦੇ, ਕੱਦੂ ਪੀਰੂ ਦਾ ਫੇਵਰੇਟ ਆ। ਅੱਜ ਟਾਈਮ ਨਹੀਂ ਲੱਗਿਆ, ਕੱਲ੍ਹ ਨੂੰ ਬਣਾ ਕੇ ਦੇਵਾਂਗੇ। ਜਿੱਦੇ ਨਾ ਸਾਗ ਬਣਾਉਂਦਾ ਹੋਵੇ ਉਹਦੇ ਤਾਂ ਪੂਰਾ ਦਿਨ ਸਾਗ ਹੀ ਲੈ ਲੈਂਦਾ। ਸਵੇਰ ਦੀ ਲੱਗੀ ਹੋਈ ਆ ਮੈਂ, ਸਵੇਰ ਦੀ। ਕੁਛ ਅੱਜ ਥੋੜ੍ਹਾ ਜਿਹਾ ਵੱਧ ਬਣਾਇਆ ਆਪਾਂ। ਅਮਨ ਨੇ ਦੇਣਾ ਸੀਗਾ ਆਪਣੇ ਫਰੈਂਡ ਨੂੰ, ਤੇ ਇੱਕ ਮੇਰੀ ਵੀ ਫਰੈਂਡ ਆ, ਉਹ ਕਹਿੰਦੇ ਸਾਡੇ ਨਹੀਂ ਸਾਗ ਹਜੇ ਹੋਇਆ, ਚਲੋ ਆਪਾਂ ਥੋੜ੍ਹਾ ਜਿਹਾ ਉਹਨਾਂ ਨੂੰ ਦੇ ਦਾਂਗੇ, ਥੋੜ੍ਹਾ ਥੋੜ੍ਹਾ ਕੁਛ ਥੋੜ੍ਹਾ ਜਿਹਾ ਆਪਾਂ ਰੱਖ ਲਾਂਗੇ, ਆਪਣੇ ਹੋ ਗਿਆ। ਇੱਧਰ ਮੱਝਾਂ ਖੜੀਆਂ ਨੇ ਆਪਣੀਆਂ, ਮੱਝਾਂ ਦਾ ਵੀ ਹੁਣ ਕਰਿਆ, ਥੋੜ੍ਹਾ ਹੀ ਟਾਈਮ ਹੋਇਆ ਉਦੋਂ ਨਮਾਈਆਂ ਨੇ।
ਜੀ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Salh family vlogs ਤੇ। ਤੇ ਗਾਇਸ, ਅੱਜ ਆਪਣਾ ਟਰੈਕਟਰ ਚੱਲਦਾ ਚੱਲਦਾ ਹੋ ਗਿਆ ਖਰਾਬ, ਉਹਦਾ ਟੁੱਟ ਗਿਆ ਮੂਹਰਲੇ ਟਾਇਰ ਦਾ ਬੈਰਿੰਗ। ਆਹ ਦੇਖੋ ਜੀ, ਆਹ ਦੇਖੋ ਜੀ ਆਪਣਾ ਟਰੈਕਟਰ ਦਾ ਹਾਲ ਜੀ। ਉਧਰੋਂ ਪੂਰਾ ਬਿਜਾਈ ਦਾ ਜ਼ੋਰ ਹੈ ਜੀ, ਆਪਣੇ ਟਰੈਕਟਰ ਦਾ ਬੈਰਿੰਗ ਟੁੱਟ ਗਿਆ। ਹੁਣ ਮੇਰਾ ਪਾਪਾ ਲੈਣ ਗਿਆ ਹੋਇਆ ਜੀ।
ਜੀ ਤੇ ਮੈਂ ਆਈ ਸੀ ਇੱਧਰ ਪਿੱਛੇ ਖੇਤ 'ਚ, ਹਵਾ ਬਹੁਤ ਠੰਡੀ ਚੱਲਦੀ ਆ। ਹਜੇ ਸ਼ਾਲ ਸ਼ਾਲ ਵਗੈਰਾ ਆਪਾਂ ਕੁਛ ਨਹੀਂ ਕੱਢਿਆ, ਕੱਢਾਂਗੇ ਇੱਕ ਅੱਧੇ ਦਿਨ ਤੱਕ। ਤੇ ਕਣਕ ਆਪਣੀ ਕੁਛ ਕੁ ਬੀਜ ਹੋ ਗਈ, ਕੁਛ ਕੁ ਰਹਿੰਦੀ ਆ ਹਜੇ। ਜੀਰੀਆਂ ਦਾ ਤਾਂ ਤਕਰੀਬਨ ਖਤਮ ਹੋ ਗਿਆ ਹੁਣ, ਕਿਸੇ ਦੀ ਉਹ ਰਹਿੰਦੀ ਹੋਣੀ ਵੱਢਣ ਤੋਂ, ਨਹੀਂ ਤਾਂ ਸਭ ਦੀਆਂ ਵੱਢੀਆਂ ਗਈਆਂ। ਹੁਣ ਤਾਂ ਬਿਜਾਈ ਦਾ ਚੱਲ ਰਿਹਾ ਪੂਰਾ ਜ਼ੋਰ। ਆਪਣੇ ਨੇੜੇ ਤੇੜੇ ਸਭ ਨੇ ਬੀਜ ਲਈ, ਚੱਲ ਰਹੇ ਨੇ ਵੀ ਲੋਕ, ਦਿਨ ਰਾਤ ਇੱਕ ਕਰੀ ਪਈ ਆ ਸਭ ਨੇ ਬਿਜਾਈ ਦੇ ਲਈ।
ਇੱਥੇ ਬਹੁਤ ਵਧੀਆ ਲੱਗਦਾ ਆਲੇ ਦੁਆਲੇ ਤੱਕ ਦਾ ਨਾ, ਦੂਰ ਦੂਰ ਤੱਕ ਤੋਂ ਐਨ ਦਿਖ ਰਿਹਾ ਕਲੀਅਰ। ਪਿੱਛੇ ਬਹੁਤ ਸੋਹਣਾ ਜੀ ਲੱਗਦਾ ਹੁੰਦਾ ਇੱਥੇ ਬੈਠ ਕੇ। ਪਹਿਲਾਂ ਨਾ ਤੋਰੀਆਂ ਦੀਆਂ ਹੁਣ ਸੁੱਕ ਜੇ ਗਈਆਂ, ਹੁਣ ਆਪਾਂ ਇਹਨਾਂ ਨੂੰ ਕੰਧ। ਦੇਖੋ ਜੀ, ਪੂਰਾ ਜ਼ੋਰ ਚੱਲ ਰਿਹਾ ਬਿਜਾਈ ਦਾ। ਤੇ ਹੁਣ ਕਰਦੇ ਆਪਾਂ ਬਲੌਗ ਦੀ ਐਂਡਿੰਗ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਸਾਡੇ ਚੈਨਲ ਨੂੰ ਕਰ ਲਓ subscribe. Thank you, bye bye. ਮਿਲਦੇ ਆਂ ਜੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਤੁਹਾਨੂੰ।